ਜੀ ਉਹਨਾਂ ਨੂੰ ਕਹਿੰਦੇ ਸਾਡਾ ਕੱਲ ਮੈਂ ਕੱਲ ਮੈਂ ਇਹਨੂੰ ਕੱਲੋਂ ਵੇਂਦੇ ਨਹੀਂ ਸਕਦਾ ਜੀ ਇੱਕ ਵਾਰ ਇਹਨਾਂ ਦੀ ਇੱਕ ਮਿੰਟ ਇੱਕ ਮਿੰਟ ਇੱਕ ਵਾਰੀ ਪਹਿਲੋ ਜਿਹੜਾ ਹਾਈ ਕੋਰਟ ਦਾ ਹੁਕਮ ਆਇਆ ਉਹ 15 ਦਾ ਮਤਲਬ 15 ਨਹੀਂ 15 ਮਹਾਰਾਜ ਦੇ ਪਾਰ ਦੇ ਭੂਗਤਪਾਦ ਨੂੰ ਚਾਬੀ ਦੋ ਦੇਣ 15 ਨੂੰ ਲਿਖਾ ਲਓ ਜੀ ਸਭ ਬੈ ਕੇ ਕਰਾਂਗੇ ਬੈ ਕੇ ਕਰਾਂਗੇ ਸਾਡੀ ਪੁਲਿਸ ਬੜੇ ਪਾਇਗਾਂ ਦੀ ਪਰ ਸਭ ਤੋਂ ਜਿਆਦੇ ਸਭ ਬੈ ਕੇ ਕਰਾਂਗੇ ਬੈ ਕੇ ਕਰਾਂਗੇ ਇਹਨਾਂ ਦੇ ਕੋਈ ਮੁਲਾਜ਼ਮ ਹੀ ਸੁਣਦਾ ਹੋਣਾ ਕਿਸੇ ਨੂੰ ਆਹ ਜੀ ਪਾਈ ਮੈਂਜੇ ਤੋਂ ਲੈਣੇ ਇਹ ਆਹ ਲੀ ਵੀ ਲੈਣੇ 3 ਲੱਖ ਰੁਪਇਆ ਮੈਂਜੇ ਵਰਤ ਗਿਆ ਜੀ ਇਹ ਨਹੀਂ Ориジナル ਸਾਨੂੰ ਦੋ 300 ਕਰਦੇ ज़िमेवारी <laughs> चाद <laughs> ਅਵੇ ਜੁਮੇਹਾਰਾ ਜੀ ਆਇਆ ਹੈ ਅਸਥਾਨ ਵਿੱਚ ਅਕਾਉਂਟ 36 ਭਵੰਤੀ YouTube ਕੈਨਰ ਸੁਨਵਾ ਸੁਣਵਾ ਬਾਬੇ ਕੋ 17 ਤਰੀਕ 17 ਤੋਂ ਬਾਅਦ ਕੋਈ ਨਈ ਸਰੂਪ ਪ੍ਰਕਾਸ਼ ਨਹੀਂ ਤੁਹਾਡੇ ਨਾਲ ਕੋਈ ਲੱਗੇ ਜੂਗੀ ਚੋਕਾ ਵੀ ਕਹਿ ਤਾ ਸਾਰਿਆਂ ਦੇ ਵਿੱਚ ਜਿਵੇਂ ਤੁਸੀਂ ਉਹ ਕਮਰਾ ਇੱਕ ਰੱਖ ਲਓ ਬਾਕੀ ਦਾ ਬਜਾਏ ਦੇ ਦੋ 17 ਨੂੰ ਦੇ ਦੀ ਗ੍ਰੰਥੀ ਆ ਤੇਰੇ ਨਾਲ ਵੀ ਘੱਟ ਨਾਲ ਤਿਆਰ ਹੋ ਗ੍ਰੰਤੀ ਸਿੰਘ ਵੱਖਰੇ ਲੱਗ ਜਾਣਾ ਹਾਂ ਬਾਬਾ ਜੀ ਦਾ ਜਿਹੜੇ ਕਮਰੇ ਚ ਮਹਾਰਾਜ ਦਾ ਪ੍ਰਕਾਰ ਉਹ ਮਰ ਜਾਦਾ ਵੀ ਮਹਾਰਾਜ ਸਾਡੀ ਉਹ ਵੀ ਰਹਿ ਜਾਵੇ ਤੇ ਗਰੰਟੀ ਦੇ ਕੁਖਰੇ ਲੱਗ ਗਏ ਉਹ ਕਮਰਾ ਹੋ ਗਿਆ ਬਾਹਰ ਦਾ ਗੋਟ ਦਾ ਬਕਸਾ ਨਿਯੰਤਰਣ ਨੂੰ ਕੀ ਕਰਨਾ ਫਿਰ ਲੋਕ ਲੋਕ ਦੋਚੇ ਅੰਦਰ ਆਨੇ ਜਾਣਾ ਫੇਸ ਮਾਸਕਿੰਗਾਂ ਦੀ ਪਰ ਉਹ ਬੱਚੇ 40 ਮਹੀਨੇ ਦਾ ਅਨੰਗਨ ਬੜਾ ਅਜੀਬ ਹੈ ਯੋਗਾ ਦਾ ਪੂਰੀ ਕੋਰਸ ਮੰਗ ਲਈ ਬਾਟ ਨਹੀਂ ਹੋ ਰਹੀ ਹੈ ਸਾਰਾ ਹੈਲੋ ਸਾਰੀ ਬੁਨਿਆਦ ਆਉਂਦੀ ਹੈ ਮੈਂ ਵੀ ਰੋਣ ਲੱਗ ਗਿਆ ਦੇਖੋ ਨਾ ਤੇ ਫਿਰ ਜਦੋਂ ਟੈਨਸ਼ਨ ਗਲਤ ਹੈ ਸਰ ਉਹਨੂੰ ਕਿਹਾ ਲੱਗੇ ਸਰ ਆਪ ਦੀ ਟੈਨਸ਼ਨ ਗਲਤ ਹੈ ਸਰ ਆਪ ਦੀ ਟੈਨਸ਼ਨ ਗਲਤ ਹੈ ਇਹ ਨਹੀਂ ਇਹ ਤਾਂ ਇਹਨਾਂ ਸਤਕਾਰ ਕਮੇਟੀ ਸਰ ਨਹੀਂ ਹੋਣੀ ਹੈ ਇਹ ਸਾਰੇ ਨੂੰ ਜਾਣਦੇ ਆ ਜੇ ਇਹ ਨਾਲ ਬੰਦ ਹੋ ਗਈ ਲੱਗਦੀ ਹੈ ਅਸੀਂ ਬਹੁਤ ਦੀ ਨਾ ਸਤਾਰਾ ਉਹ ਆਪ ਨੂੰ ਆਉਣੇ ਦੀ ਜ਼ਰੂਰਤ ਨਹੀਂ ਪਵੇਗੀ ਸਾਰੇ ਗਲਤੀ ਉਸਨ ਦੀ ਹੈ ਜੀ ਤੁਸੀਂ ਕਿੰਨਾ ਲਾਉਂ ਦਿੱਤਾ ਇਹਨਾਂ ਨੇ ਇਹ ਤਾਂ ਕਿਹੜਾ ਕੰਮ ਹੈ ਇਹ ਮੈਂ ਬੜਾ ਹੋ ਗਿਆ ਕਾਰਨ ਸਾਲ ਅੰਮੋਲ ਮੈਂ ਕਿਹਾ ਕਿ ਇੰਨਾ ਇੰਨਾ ਹੋ ਰਿਹਾ ਕੋਈ ਸੇਮ ਮੰਨ ਕੋਈ ਜੇ ਇੰਨਾ ਆਵੇ ਸੋ ਇੱਕ ਮਿੰਟ ਇੱਕ ਮਿੰਟ ਮੈਂ ਆਪੇ ਸੈਕਿੰਡ ਹੋਵੇਗਾ ਉਹਨੇ ਕਿਹਾ ਨਹੀਂ ਨਿਕਲ ਜਾ ਤੁਸੀਂ ਰਿਕਰੂਟਮੈਂਟ ਬਣਾ ਸਟੇਟਮੈਂਟ ਦੇ ਦਿਤਾ ਹਾਂ ਇੱਕ ਮਿੰਟ ਇੱਕ ਮਿੰਟ ਆਪਾਂ ਗੱਲ ਇੱਕ ਮਿੰਟ ਜੋਨ ਪੈਸੇ ਕਿੰਨੇ ਆ ਕਿੰਨੇ ਨਹੀਂ ਇਹ ਕੰਮ ਨੂੰ ਚਲਦਿਆਂ ਨੂੰ ਇਹ ਚੌਥੀ ਵਾਰੀ ਮਾਰਾ ਦਾ ਸੂਕੀ ਲੈ ਜਾ ਸਰਕਾਰ ਕਮੇਟੀ ਵਾਲੇ ਖਲੋਤੇ ਆ ਤੁਸੀਂ ਕਹੋ ਵੀ ਇਹਦਾ ਇਸ ਤਰੀਕੇ ਮੁਤਾਬਕ ਮਹਾਰਾ ਦਾ ਰੂਪ ਲੈਣਾ درست ਹੈ ਜਾਂ ਨਹੀਂ درست ਨਹੀਂ ਨਹੀਂ ਅਹੀਂ ਆ ਬਾਹਰ ਘਾਟ ਹੋ ਜਾਂਦੀ ਹੈ ਜਤੋਆ ਸਾਹਿਬ ਕਿੱਦਾਂ ਲਾਉਂਦੇ ਆ ਤੁਸੀਂ ਸਾਨੂੰ ਕੰਪਲੀਟ ਦੋ ਇਹ ਪਰਚਾ ਦਰਜ ਕਰਦੇ ਆ ਦੇਖੋ ਖੇਡ ਥੋੜਾ ਵਾ ਤੁਜੀ ਨੰਬਰ ਕਰ ਲੈ ਪੈਸੇ ਕਿੰਨੇ ਦਿੰਦੇ ਆ ਕਿੰਨੇ ਨਹੀਂ ਦਿੰਦੇ ਕੋਪੀ ਨਹੀਂ ਬੈਂਕ ਨੇ ਕੋਰਟ ਨੇ ਤੁਹਾਨੂੰ ਬੁਲਾਇਆ ਕੋਰਟ ਨੇ ពੁਰਕੀ ਕੀਤੀ ਉਹ ਤੇ ਰਿਪਲਾਈ ਕਰਦੇ ਆ ਜਿਹੜੀਆਂ ਚੀਜ਼ਾਂ ਤੁਸੀਂ ਇਹਨਾਂ ਨੂੰ ਪੁੱਛਦੇ ਇਹ ਇੱਥੇ ਤੁਹਾਨੂੰ ਜਵਾਬ ਦੇ ਨਹੀਂ ਆਏ ਇਹ ਤੇ ਹਾਈ ਕੋਰਟ ਦੇ ਆਰਡਰਾਂ ਦੀ ਕੰਪਲੈਂਸ ਕਰਾਉਣ ਆਏ ਆ ਦੈਟਸ ਆਲ ਅਸੀਂ ਤਾਂ ਮਹਾਰਾ ਦੇ ਸਰੂਪ ਕਰਕੇ ਡਾਇਰੈਕਟ ਆਪ ਨਹੀਂ ਕੀਤਾ ਅਸੀਂ ਐਸਜੀਪੀਸੀ ਸਾਹਿਬ ਨੂੰ ਰਿਕਵੈਸਟ ਕਰਕੇ ਮੈਨੇਜਰ ਸਾਹਿਬ ਕੇ ਹੈੱਡ ਗਰੰਟੀ ਸਾਹਿਬ ਇੱਥੇ ਬੁਲਾਏ ਆ ਤਾਂ ਕਿ ਮਹਾਰਾ ਦੀ ਮਰਿਆਦਾ ਬਰਕਰਾਰ ਰਹੇ ਮਾਮਲਾ ਹੈ ਇੱਕ ਬੈਂਕ ਤੋਂ ਲੋਨ ਲਿਆ ਸਾਡੀ ਦੁਕਾਨ ਸੜਨ ਕਰਕੇ ਲੇਟ ਹੋ ਗਿਆ ਹੈ ਬੈਂਕ 23 ਤੋਂ ਸਾਡੇ ਮਗਰ ਭਾਈ ਆ ਲੈਣ ਲਈ ਆ ਤੇ 24 ਅਪ੍ਰੈਲ ਤੱਕ ਸਾਡੇ ਲੋਨ ਤੇ ਅਜੇ ਵੀ ਸਟੇਟਮੈਂਟ ਕੱਢ ਕੇ ਵੇਖ ਲਓ ਕਿੰਨਾ ਲੋਨ ਸੀ ਕਹਿੰਦੇ ਲੋਨ 21 ਲੱਖ ਰੁਪਏ ਦੇ ਕਰੀਬ ਸੀ 10 ਲੱਖ ਦੇ ਕਰੀਬ ਗਿਆ ਹੈ ਤੇ ਬੈਂਕ ਅੱਜ ਹੀ ਦਾਨ ਦੀ ਸਾਨੂੰ ਮਤਲਬ ਪੋਜੈਸ਼ਨ ਚਾਹੀਦੀ ਹੈ ਪੋਜੈਸ਼ਨ ਇਹਦੀ ਇੱਕ ਜਾਣਬੁੱਝ ਕੇ ਨੁਕਸਾਨ ਹੋਣ ਦੇ ਬਾਵਜੂਦ ਹੀ ਧੱਕਾ ਕਰੀ ਜਾਂਦੀ ਹੈ ਕਿ ਇਹ ਅਪੀਲ ਨਹੀਂ ਕੀਤੀ ਵੀ ਮੇਰੀ ਸੜਕੀ ਕਰੋੜਾਂ ਦਾ ਨੁਕਸਾਨ ਹੋ ਗਿਆ ਮੇਰੀ ਆਰਥਿਕ ਹਾਲਤ ਜਿਹੜੀ ਆਕੀ ਨਹੀਂ ਮੇਰੇ ਪਰਿਵਾਰ ਵੱਲ ਵੇਖਦੇ ਆਇਆ ਮੈਨੂੰ ਜਿਹੜਾ ਸਮਾਂ ਦਿੱਤਾ ਜਾਵੇ ਹਾਂ ਜਨ ਕੌਣ ਕਿਸੇ ਦੀ ਅਪੀਲ ਨੂੰ ਮੰਨਦਾ ਜੀ ਅਗਲਾ ਆਪਣਾ ਉਲੂ ਸਦਾ ਰੱਖਦਾ ਉਹ ਉਹਨਾਂ ਨੂੰ ਆਪਣੇ ਮਸਲੇ ਨਾਲੇ ਜਦੋਂ ਐਸਪੀ ਡੀ ਸਾਹਿਬ ਤੇ ਤਹਿਸੀਲਦਾਰ ਸਾਹਿਬ ਬੈਠੇ ਉਹ ਆਜ ਦੀ ਦੇ ਵਿੱਚ ਤੁਸੀਂ ਇੱਕ ਗੱਲ ਕੀਤੀ ਆ ਕਿ 3 ਲੱਖ ਰੁਪਈਆ ਮੈਂ ਐਜ਼ ਅ ਮੈਨੇਜਰ ਤੋਂ ਲੈਣਾ ਜਿਹੜਾ ਮੇਰਾ ਅਨਿਵਰਤ ਹੈ ਉਹ ਕੀ ਮਾਮਲਾ ਸੀ ਉਹ ਹੈਗਾ ਮੁੱਥੇ ਅੱਜ ਵੀ ਰਾਹੁਲ ਸ਼ਰਮਾ ਉੱਥੇ ਆਏ ਆ ਹੋਂ ਬਣਾਂਸ ਹੁਣ ਕੀ ਮੰਗ ਕਰਦੇ ਜੋ ਜਿਵੇਂ ਅੱਜ ਭਾਰੀ ਪੁਲਿਸ ਫੋਰਸ ਦੇ ਨਾਲ ਜਿਹੜਾ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਮਹਾਰਾਜ ਪ੍ਰਕਾਸ਼ ਜੀ ਕ ਕੀ ਮੰਗ ਕਰਦੇ ਜੋ ਨਹੀਂ ਜਾਣੋ ਸਾਡੇ ਨਾਲ ਬੈਂਕ ਬਹਿ ਕੇ ਸੈਟਲਮੈਂਟ ਕਰੇ ਅਸੀਂ ਬੈਂਕ ਨੂੰ ਪੈਸੇ ਬੈਂਕ ਦੇ ਦੇਣ ਨੂੰ ਤਿਆਰ ਹਾਂ ਬੈਂਕ ਸਾਡੇ ਸਾਨੂੰ ਘਰੋਂ ਕੱਢਣ ਨੂੰ ਤਿਆਰ ਹਾਂ ਕੀ ਮਾਮਲਾ ਕੀ ਸੀਗਾ ਸਹਿਜ ਪਾਠ ਰੰਮ ਕੀਤਾ ਸੀ ਬਾਬਾ ਸਹਿਜ ਪਾਠ ਬਾਬਾ ਜਦੋਂ ਗੱਲਬਾਤ ਹੋ ਰਹੀ ਪ੍ਰਸ਼ਾਸਨ ਦੇ ਨਾਲ ਤੁਸੀਂ ਇਹ ਗੱਲ ਕਹੀ ਆ ਕਿ ਸਹਿਜ ਪਾਠ ਇਦਾਂ ਚੱਲਦੇ ਸਹਿਜ ਪਾਠ ਨੂੰ ਜਿਹੜਾ ਗੁਰਦੁਆਰਾ ਸਾਹਿਬ ਲਜਾਇਆ ਸਕਦਾ ਕਿਹੜੇ ਹੁਕਮਨਾਮੇ ਦੇ ਅਨੁਸਾਰ ਤੁਸੀਂ ਕਹਿ ਰਹੇ ਹੋ ਜੀ ਪਪੋ ਵਾਹਣ ਦੇ ਸੈਲਪਟ ਸਮਾਪਤੀ ਦੀ ਬਾਤ ਹੁਣ ਕੀ ਮਾਮਲਾ ਹੁਣ ਕੀ ਮਤਲਬ ਕਿ ਇਹ ਦਾ ਕੀ ਹੋਇਆ ਕੀ ਇਹ ਫੈਸਲਾ ਕੀ ਹੋਇਆ ਵਾ ਸੈਲਪਟ ਚੱਲ ਰਿਹਾ ਜੀ ਸੈਲਪਟ ਚੱਲ ਰਿਹਾ ਕਿੰਨੀ ਤਰੀਕ ਨੂੰ ਜਿਹੜਾ ਕਬਜ਼ਾ ਦੇਣਗੇ ਹੁਣ ਘਰ ਵਾਲੇ ਦਿੱਕਤੀ ਹੋਇਆ ਜਿਹੜਾ ਤੁਹਾਡਾ ਇਹ ਕਬਜ਼ਾ ਨਹੀਂ ਕਹਿ ਸਕਦੇ ਜੀ ਹਾਂਜੀ ਕਬਜ਼ਾ ਘਰ ਵਾਲੇ ਦੇਣਾ ਅਸੀਂ ਤਾਂ ਕਬਜ਼ਾ ਥੋੜਾ ਦਵਾ ਸਕਦੇ ਸਮਾਪਤੀ ਤਾਂ ਕਹਿ ਸਕਦੇ ਤੁਸੀਂ ਸਮਾਪਤੀ ਕਰ ਕਿੰਨੀ ਤਰੀਕ ਦੀ ਸਮਾਪਤੀ ਹੋ ਖਾਲੀ ਐਸਪੀ ਸਾਹਮਣੇ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਗਿਆ ਵੀ ਮਣਜੋ ਹਾਈ ਕੋਰਟ ਦੇ ਆਰਡਰਾਂ ਦੇ ਅਦੇਤੇ ਗੁਰੂ ਮਹਾਰਾਜ ਦੇ ਪ੍ਰਕਾਸ਼ ਸੀਗੇ ਜਿਸ ਸੰਬੰਧੀ ਸਤਕਾਰ ਕਮੇਟੀ ਤੇ ਸ਼੍ਰੋਮਣੀ ਕਮੇਟੀ ਤੇ ਸੰਬੰਧ ਜਿਹੜੇ ਬਾਕੀਦਾਰ ਸੀ ਉਹਨਾਂ ਵੱਲੋਂ ਵਿਸ਼ਵਾਸ ਦੋ ਆਇਆ ਗਿਆ ਕਿ ਅਸੀਂ 15 ਤਰੀਕ ਨੂੰ ਸਵੇਰ ਮਤਲਬ ਕਿ ਵੀ ਗੁਰੂ ਮਹਾਰਾਜ ਦੇ ਜਿਹੜੇ ਪ੍ਰਕਾਸ਼ ਹਨਾਂ ਦੇ ਭੋਗ ਸਮਾਪਤੀ ਉਪਰੰਤ ਜਿਹੜੀਆਂ ਚਾਬੀਆਂ ਤੁਹਾਨੂੰ ਹੈਂਡਓਵਰ ਕਰ ਦੇਵਾਂਗੇ ਤੇ ਸਾਰਿਆਂ ਦੇ ਇਸ ਤਰ੍ਹਾਂ ਸੱਜਣਾ ਦੇ ਕਹਿਣ ਤੇ ਇਹ 15 ਤਰੀਕ ਲਈ ਡੈਫਰ ਕੀਤਾ ਹੈ ਜਿਹੜਾ ਫੈਸਲਾ ਸਰ ਹੋਇਆ ਹੈ ਉਹ ਸਾਰਾ ਲਿਖਤੀ ਹੋਇਆ ਹੈ ਹਾਂ ਬਿਲਕੁਲ ਲਿਖਤੀ ਹੈ ਇਹ ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਅਨੁਸਾਰ ਜੀ तहसीलदार साहब एसजीएम साहब ਵੱਲੋਂ ਡਿਊਟੀ ਲਈ ਗਈ ਸੀ ਡੀਸੀ ਸਾਹਿਬ ਵੱਲੋਂ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਦੇ ਨਾਲ ਪੀਸਫੁਲੀ ਕਬਜ਼ਾ ਦਵਾਇਆ ਜਾਵੇ ਇਹਦੇ ਵਿੱਚ ਸਤਕਾਰ ਕਮੇਟੀ ਤੇ ਐਸਜੀਪੀਸੀ ਨੇ ਇੰਟਰਵੈਨਸ਼ਨ ਕਰਦੇ ਹੋਏ ਜਿਹੜਾ ਗੁਰਮਾਨ ਦਾ ਸਰੂਪ ਆਰੰਭ ਕਰਾਇਆ ਸੀਗਾ ਉਹਨਾਂ ਨੇ ਕਿਹਾ ਵੀ 15 ਤਰੀਕ ਨੂੰ ਭੋਗ ਪਾ ਦਿੱਤੇ ਤੇ ਆਣਗੇ ਤੇ ਉਸ ਦਿਨ ਤੁਹਾਨੂੰ ਚਾਬੀ ਦੇ ਦਿੱਤੀਗੀ ਅਸੀਂ ਜਿਵੇਂ ਜਿਵੇਂ ਸਾਨੂੰ ਮਾਨਜੋਗ ਡੀਸੀ ਸਾਹਿਬ ਵੱਲੋਂ ਹੁਕਮ ਆਇਆ ਅਸੀਂ ਆਪਣੀ ਫੋਰਥ ਤੇ ਹਾਈ ਕੋਰਟ ਦੇ ਹੁਕਮਾਂ ਨਾਲ ਲਾਈ ਦੋਈਆ ਬਾਕੀ ਇਹ ਡਿਵਿਬਲੀ ਤੁਹਾਨੂੰ ਤਹਿਸੀਲਦਾਰ ਸਾਹਿਬ ਦੱਸ ਦੇਣਗੇ ਸਾਹਿਬ